ਇੱਕ ਫੌਜੀ ਦਾ ਕੈਰੈਕਟਰ ਹੈਗਾ ਅਤੇ ਮਤਲਬ ਜਿਹੜਾ ਜ਼ਿਮੀਂਦਾਰ ਪਰਿਵਾਰ ਤੋਂ ਹੈ ਨਾ, ਅਤੇ ਕਿੱਦਾਂ ਦਾ ਉਹਦਾ ਇੱਕ ਫੈਮਿਲੀ ਹੈ, ਫੈਮਿਲੀ ਨਾਲ ਮੰਨ ਲਓ ਬਣਦੀ ਨਹੀਂ ਬਣਦੀ, ਉਹਦਾ ਵਿਆਹ ਹੁੰਦਾ ਅਤੇ ਉਸ ਤੋਂ ਬਾਅਦ ਸ਼ਹੀਦ ਹੁੰਦਾ ਅਤੇ ਉਹਦੀ ਵਾਈਫ ਨੂੰ ਕਿੱਦਾਂ ਸਰਵਾਈਵ ਕਰਨਾ ਪੈਂਦਾ। ਮਤਲਬ ਆਲਮੋਸਟ ਤੁਹਾਨੂੰ ਕਾਫੀ ਕੁਛ ਇਹਦੇ 'ਚ ਦੇਖਣ ਨੂੰ ਮਿਲੂਗਾ।
ਫਸਲ ਨੂੰ ਸਫਲ ਵੀ ਤੁਸੀਂ ਕਰਨਾ ਹੈ, ਡਾਇਰੈਕਟ ਵੀ ਤੁਸੀਂ ਕਰਨਾ ਤੇ ਐਕਟ ਵੀ ਤੁਸੀਂ ਕਰਨਾ ਹੈ।
ਨਹੀਂ, ਮੈਂ ਤਾਂ ਕੀ ਕਰਨਾ, ਮੇਰੀ ਪੂਰੀ ਟੀਮ ਨੇ ਕਰਨਾ, ਮੇਰੀ ਕਾਸਟ ਨੇ ਕਰਨਾ, ਕਹਿਣ ਦਾ ਮਤਲਬ ਆਰਟਿਸਟਾਂ ਨੇ ਕਰਨਾ, ਪਰ ਇੱਕ ਟੀਮ ਵਰਕ ਹੈ ਓਬਵੀਅਸਲੀ। ਅਗਰ ਮਤਲਬ ਸਾਰਿਆਂ ਦੀ ਮਿਹਨਤ ਹੈ, ਸਾਰੇ ਚੰਗੀ ਮਿਹਨਤ ਕਰ ਵੀ ਰਹੇ ਆ, ਤਾਂ ਮੈਨੂੰ ਲੱਗਦਾ ਕਿ ਪ੍ਰੋਡਕਟ ਵਧੀਆ ਬਣ ਕੇ ਆਊਗਾ।
ਉਹ ਕਿਹੜੀ ਇੱਕ ਲਾਈਨ ਸੀ ਜਿਹੜੀ ਤੁਸੀਂ ਦੱਸਿਆ ਕਿ ਬਸ ਜਦੋਂ ਉਹਨਾਂ ਨੇ ਸਾਨੂੰ ਲਾਈਨ ਦੱਸੀ, ਅਸੀਂ ਓਕੇ ਕਰਤਾ?
ਤਿੰਨ ਚਾਰ ਚੀਜ਼ਾਂ ਉਹਨਾਂ ਨੇ ਇਹ ਦੱਸੀਆਂ ਜਿਹੜੀਆਂ ਕਿ ਮੈਨੂੰ ਲੱਗੀਆਂ ਕਿ ਯਾਰ ਇਹ ਬਚਪਨ 'ਚ ਇਹ ਚੀਜ਼ਾਂ ਤਾਂ ਮੈਂ ਵੀ ਸੁਣੀਆਂ ਜਾਂ ਦੇਖੀਆਂ ਹੈ ਨਾ। ਸ਼ਹਿਨੂਰ ਨੂੰ ਵੀ ਇਹ ਲੱਗਿਆ ਕਿ ਯਾਰ ਇਹ ਤਾਂ ਸਾਡੇ, ਮਤਲਬ ਜਦ ਕਿ ਉਹ ਪੰਜਾਬ ਨਾਲ ਰਿਲੇਟਡ ਨਹੀਂ ਹੈਗੀ, ਉਹਨੂੰ ਲੱਗੇ ਕਿ ਇਹ ਤਾਂ ਮਤਲਬ ਬੰਬੇ ਤੋਂ ਬਾਹਰ, ਮਤਲਬ ਇਹ ਹੈਦਰਾਬਾਦ ਤੋਂ ਹੈ ਨਾ, ਕਿ ਇਹ ਚੀਜ਼ਾਂ ਤਾਂ ਉੱਧਰ ਵੀ ਹੁੰਦੀਆਂ। ਤਾਂ ਫਿਰ ਸਾਨੂੰ ਲੱਗਿਆ ਕਿ ਯਾਰ ਇਹ ਤਾਂ ਮਤਲਬ ਹਰ ਤੀਜੇ ਘਰ ਦੀ ਕਹਾਣੀ ਹੈ ਜਾਂ ਕੁਛ ਕਹਿ ਲਓ, ਚਾਹੇ ਉਹ ਪੰਜਾਬੀ ਹੋਵੇ, ਚਾਹੇ ਹਿੰਦੀ ਬੋਲਦਾ ਹੋਵੇ, ਚਾਹੇ ਮਰਾਠੀ, ਕੋਈ ਵੀ ਹੈ ਨਾ। ਤਾਂ ਫਿਰ ਸਾਨੂੰ ਲੱਗਿਆ ਕਿਤੇ ਨਾ ਕਿਤੇ ਕਨੈਕਟ ਹੋਏਗੀ ਆਡੀਅੰਸ ਉਹ ਚੀਜ਼ ਨਾਲ, ਜਿਹਨੂੰ ਜਦੋਂ ਅਸੀਂ ਨਾ ਉਦੋਂ ਹੀ ਪਸੰਦ ਕਰਦੇ ਹੁੰਦੇ, ਸਾਨੂੰ ਲੱਗਦਾ ਜੀ ਜਦੋਂ ਸਾਨੂੰ ਲੱਗਦਾ ਇਹ ਤਾਂ ਸਾਡੀ ਆਪਣੀ ਕਹਾਣੀ ਹੈ, ਜੇ ਤਾਂ ਇਹ ਸਾਡੇ ਨਾਲ ਦੇ ਪਿੰਡ ਹੋਇਆ ਜੀ, ਜੇ ਤਾਂ ਸਾਡੇ ਪਿੰਡ ਵੀ ਹੋਇਆ ਸੀ, ਤਾਂ ਕਰਕੇ ਸਾਨੂੰ ਲੱਗਿਆ ਕਿ ਨਹੀਂ, ਆਪਾਂ ਇਸੀ 'ਤੇ ਕੰਮ ਕਰਦੇ ਹਾਂ।
ਵੈਬ ਸੀਰੀਜ਼ ਫਸਲ ਦੇ ਪੋਸਟਰ ਲਾਂਚ ਤੇ ਪਹੁੰਚਿਆ ਮਹਿਰਾਜ ਮੌਜੂਦ ਹੈ, ਡਾਇਰੈਕਟ ਵੀ ਕੀਤਾ ਹੈ ਤੇ ਐਕਟ ਵੀ ਕੀਤਾ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਸਵਾਗਤ ਹੈ Punjabi।
Thank you so much ਜੀ।
ਕੀ ਹਾਲ ਚਾਲ?
ਬਸ ਬਹੁਤ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ। ਵੈਬ ਸੀਰੀਜ਼ ਲੈ ਕੇ ਆ ਰਹੇ ਹੋ ਫਸਲ, ਡਾਇਰੈਕਟ ਵੀ ਕਰ ਰਹੇ ਹੋ ਤੇ ਐਕਟ ਵੀ ਕਰ ਰਹੇ ਹੋ, ਕਿੰਨਾ ਕੁ ਡਿਫਰੈਂਟ ਲੱਗਦਾ ਦੋਨੋਂ ਚੀਜ਼ਾਂ ਨੂੰ ਇਕੱਠੇ ਕਰਨਾ?
ਦੇਖੋ, ਓਬਵੀਅਸਲੀ ਡਿਫਰੈਂਟ ਤਾਂ ਹੈ ਹੀ ਹੈ ਨਾ। ਐਕਟਰ ਦੀ ਜੋਬ ਇੱਕ ਅਲੱਗ ਹੈ, ਡਾਇਰੈਕਟਰ ਦੀ ਅਲੱਗ ਹੈ, ਪਰ ਉਹ ਜਦੋਂ ਦੋਨੋਂ ਇਕੱਠੇ ਹੋ ਜਾਂਦੇ ਆ ਤਾਂ ਜ਼ਿੰਮੇਵਾਰੀਆਂ ਵੀ ਵੱਧ ਜਾਂਦੀਆਂ ਅਤੇ ਤੁਹਾਡੀ ਮਿਹਨਤ ਵੀ ਸ਼ਾਇਦ ਵੱਧ ਜਾਂਦੀ ਹੈ। ਪਰ ਮਤਲਬ ਮੈਂ ਲੱਕੀ ਮੰਨਦਾ ਕਿ ਮੇਰੇ ਕੋਲ ਉੱਦਾਂ ਦੀ ਟੀਮ ਹੈਗੀ ਹੈ ਸ਼ਾਇਦ, ਜਿਨ੍ਹਾਂ ਨੇ ਮੇਰੀਆਂ ਜ਼ਿੰਮੇਵਾਰੀਆਂ ਥੋੜ੍ਹੀਆਂ ਜਿਹੀਆਂ ਘਟਾ ਦਿੱਤੀਆਂ।
ਅੱਛਾ, ਤੁਸੀਂ ਜਦੋਂ ਤਾਜ ਨੇ ਸਕ੍ਰਿਪਟ ਲਿਖੀ ਸੀ, ਤੁਸੀਂ ਪਹਿਲਾਂ ਕਹਿਤਾ ਸੀ ਹਾਂ ਇਹ ਮੈਂ ਡਾਇਰੈਕਟ ਕਰਨੀ ਹੈ ਤੇ ਐਕਟ ਵੀ ਮੈਂ ਹੀ ਕਰਨੀ ਹੈ?
ਨਹੀਂ, ਪਹਿਲਾਂ ਇੱਦਾਂ ਦਾ ਕੁਛ ਨਹੀਂ ਸੀ। ਜਦੋਂ ਮੈਨੂੰ ਮੇਰੀ ਪ੍ਰੋਡਿਊਸਰ ਦਾ ਫੋਨ ਆਇਆ ਸੀ ਬੰਬੇ ਤੋਂ ਕਿ ਮੈਂ ਇੱਦਾਂ ਇੱਦਾਂ ਪੰਜਾਬ 'ਚ ਨਾ ਕੁਛ ਸੋਚ ਰਹੀ ਹਾਂ ਵੀਮਨ ਓਰੀਐਂਟਡ ਵੈਬ ਸੀਰੀਜ਼ ਬਣਾਉਣ ਦੀ, ਕਿ ਕੋਈ ਸਟੋਰੀ ਹੋਏ ਤਾਂ ਮੈਨੂੰ ਦੱਸੀ, ਹੈ ਨਾ। ਅਤੇ ਫਿਰ ਉਹ ਸਾਡੀ ਡਿਸਕਸ਼ਨ ਫੋਨ 'ਤੇ ਚੱਲਦੀ ਰਹਿੰਦੀ ਸੀ ਅਤੇ ਇਹ ਚੀਜ਼ ਫਿਰ ਮੈਂ ਤਾਜ ਭਾਅ ਜੀ ਨਾਲ ਡਿਸਕਸ ਕੀਤੀ ਕਿ ਇੱਦਾਂ ਇੱਦਾਂ ਮਤਲਬ ਹੈ। ਫਿਰ ਇੱਕ ਅੱਧੀ ਸਟੋਰੀ ਅਸੀਂ ਇੱਧਰ ਉੱਧਰ ਬਾਹਰੋਂ ਵੀ ਮਤਲਬ ਮੈਂ ਸੁਣੀ ਸੀ। ਫਿਰ ਮੈਨੂੰ ਕਿਤੇ ਨਾ ਕਿਤੇ ਲੱਗਿਆ ਉਹ ਸਟਾਰਟ ਵੀਮਨ ਤੋਂ ਹੁੰਦੀਆਂ ਸੀ ਪਰ ਖਤਮ ਨਹੀਂ ਸੀ ਹੁੰਦੀਆਂ ਨਾ, ਉਹ ਭਟਕ ਜਾਂਦੀ ਸੀ ਸਟੋਰੀ ਕਿਤੇ ਨਾ ਕਿਤੇ। ਫਿਰ ਮਤਲਬ ਸ਼ਹਿਨੂਰ ਨੇ ਕਿਹਾ ਕਿ ਨਹੀਂ, ਆਪਾਂ ਕੁੜੀਆਂ ਬੇਸਡ ਹੀ ਰੱਖਣਾ ਪੂਰਾ ਕਨਸੈਪਟ, ਕਿਉਂਕਿ ਇਹਦਾ ਹਿੰਦੀ ਦਾ ਵੀ ਕੁਛ ਚੱਲ ਰਿਹਾ ਸੀ ਆਪਣਾ ਬੰਬੇ 'ਚ।
ਅਤੇ ਤਾਜ ਭਾਜੀ ਨੇ ਕਿਹਾ ਕਿ ਮੇਰੇ ਕੋਲ ਇੱਕ ਟਾਈਟਲ ਹੈ ਫਸਲ ਕਰਕੇ, ਕਿ ਜਸਟ ਇੱਕ ਆਈਡੀਆ ਹੈ ਕਿ ਮੈਂ ਉਹਦੇ 'ਤੇ ਕੰਮ ਕਰਕੇ ਦੇਖਦਾ, ਹਫ਼ਤਾ 10 ਦਿਨ ਤੁਸੀਂ ਰੁਕ ਜਾਓ, ਅਗਰ ਮਤਲਬ ਕੁਛ ਨਿਕਲਦਾ ਤਾਂ ਮੈਂ ਸੋਚ ਕੇ ਤੁਹਾਨੂੰ ਦੱਸਦਾ। ਅਤੇ 10 ਕੁ ਦਿਨ ਬਾਅਦ ਇਹਨਾਂ ਨੇ ਸਾਨੂੰ ਇੱਕ ਵਨ ਲਾਈਨ ਜਿਹੀ ਦੱਸੀ ਤਾਂ ਸਾਨੂੰ ਵਧੀਆ ਲੱਗੀ ਉਹ ਹੈ ਨਾ ਕਨਸੈਪਟ, ਕਿਉਂਕਿ ਜਦੋਂ ਸੋਚਦੇ ਥੋੜ੍ਹਾ ਜਿਹਾ ਯੂਨੀਕ ਹੀ ਸੋਚਦੇ ਹੁੰਦੇ ਆ ਇਹ। ਅਤੇ ਮੈਂ ਸ਼ਹਿਨੂਰ ਨਾਲ ਗੱਲ ਕੀਤੀ ਤਾਂ ਉਹਨੂੰ ਵੀ ਦੋ ਚਾਰ ਚੀਜ਼ਾਂ ਉਹ 'ਚ ਬਹੁਤ ਵਧੀਆ ਲੱਗੀਆਂ, ਕਹਿੰਦੀ ਚਲੋ ਇਸ 'ਤੇ ਥੋੜ੍ਹਾ ਜਿਹਾ ਹੋਰ ਕੰਮ ਕਰਦੇ ਹਾਂ। ਅਤੇ ਫਿਰ ਤਾਜ ਭਾਜੀ ਤੋਂ ਅਸੀਂ ਥੋੜ੍ਹਾ ਜਿਹਾ ਸਕਰੀਨ ਪਲੇ ਲਿਖਵਾਇਆ ਕਹਿ ਲਓ, ਜਾਂ ਕਾਫੀ ਸਾਰੀਆਂ ਚੀਜ਼ਾਂ ਉਹਨਾਂ ਨੇ ਇੱਦਾਂ ਦੀਆਂ ਉਹਦੇ ਵਿੱਚ ਪਾਈਆਂ ਜਿਹੜੀਆਂ ਸਾਨੂੰ ਬੜੀਆਂ ਅਟਰੈਕਟਿਵ ਜਿਹੀਆਂ ਲੱਗੀਆਂ, ਯੂਨੀਕ ਜਿਹੀਆਂ ਲੱਗੀਆਂ ਅਤੇ ਜਿਹੜੀਆਂ ਮੋਸਟਲੀ ਪਿੰਡਾਂ 'ਚ ਹੁੰਦੀ ਹੈ। ਅਤੇ ਫਿਰ ਅਸੀਂ ਉਦੋਂ ਹੀ ਡਨ ਕਰਤਾ ਸੀ ਕਿ ਹੁਣ ਫਸਲ ਕਰਦੇ ਹਾਂ ਆਪਾਂ ਹੈ ਨਾ, ਕਿ ਮੈਨੂੰ ਬਸ ਤੁਸੀਂ ਸਕ੍ਰਿਪਟ ਦੇ ਦਿਓ, ਸਕਰੀਨ ਪਲੇ ਦੇ ਦਿਓ, ਮੈਂ ਇਹਦੇ 'ਤੇ ਆਪਣਾ ਕੰਮ ਕਰਨਾ ਸ਼ੁਰੂ ਕਰ ਦੇਵਾਂ। ਅਤੇ ਅਸੀਂ 4-5 ਮਹੀਨੇ ਤੋਂ ਕੰਮ ਕਰ ਰਹੇ ਹਾਂ ਇਹਦੇ 'ਤੇ।
ਜੀ, ਫਸਲ ਨੂੰ ਸਫਲ ਵੀ ਤੁਸੀਂ ਕਰਨਾ ਹੈ, ਡਾਇਰੈਕਟ ਵੀ ਤੁਸੀਂ ਕਰਨਾ ਤੇ ਐਕਟ ਵੀ ਤੁਸੀਂ ਕਰਨਾ ਹੈ।
ਨਹੀਂ, ਮੈਂ ਤਾਂ ਕੀ ਕਰਨਾ, ਮੇਰੀ ਪੂਰੀ ਟੀਮ ਨੇ ਕਰਨਾ, ਮੇਰੀ ਕਾਸਟ ਨੇ ਕਰਨਾ, ਕਹਿਣ ਦਾ ਮਤਲਬ ਆਰਟਿਸਟਾਂ ਨੇ ਕਰਨਾ, ਪਰ ਇੱਕ ਟੀਮ ਵਰਕ ਹੈ ਓਬਵੀਅਸਲੀ। ਅਗਰ ਮਤਲਬ ਸਾਰਿਆਂ ਦੀ ਮਿਹਨਤ ਹੈ, ਸਾਰੇ ਚੰਗੀ ਮਿਹਨਤ ਕਰ ਵੀ ਰਹੇ ਆ, ਤਾਂ ਮੈਨੂੰ ਲੱਗਦਾ ਕਿ ਪ੍ਰੋਡਕਟ ਵਧੀਆ ਬਣ ਕੇ ਆਊਗਾ।
ਉਹ ਕਿਹੜੀ ਇੱਕ ਲਾਈਨ ਸੀ ਜਿਹੜੀ ਤੁਸੀਂ ਦੱਸਿਆ ਕਿ ਬਸ ਜਦੋਂ ਉਹਨਾਂ ਨੇ ਸਾਨੂੰ ਲਾਈਨ ਦੱਸੀ, ਅਸੀਂ ਓਕੇ ਕਰਤਾ? ਮੈਂ ਉਹ ਜਾਣਨਾ ਚਾਹੁੰਦੀ ਹਾਂ।
ਉਹਨਾਂ ਨੇ ਨਾ ਹਜੇ ਅਸੀਂ ਉਹ ਦੱਸ ਨਹੀਂ ਸਕਦੇ, ਤਿੰਨ ਚਾਰ ਚੀਜ਼ਾਂ ਉਹਨਾਂ ਨੇ ਇਹ ਦੱਸੀਆਂ ਜਿਹੜੀਆਂ ਕਿ ਮੈਨੂੰ ਲੱਗੀਆਂ ਕਿ ਯਾਰ ਇਹ ਬਚਪਨ 'ਚ ਇਹ ਚੀਜ਼ਾਂ ਤਾਂ ਮੈਂ ਵੀ ਸੁਣੀਆਂ ਜਾਂ ਦੇਖੀਆਂ ਹੈ ਨਾ। ਸ਼ਹਿਨੂਰ ਨੂੰ ਵੀ ਇਹ ਲੱਗਿਆ ਕਿ ਯਾਰ ਇਹ ਤਾਂ ਸਾਡੇ ਮਤਲਬ ਜਦ ਕਿ ਉਹ ਪੰਜਾਬ ਨਾਲ ਰਿਲੇਟਡ ਨਹੀਂ ਹੈਗੀ, ਉਹਨੂੰ ਲੱਗੇ ਕਿ ਇਹ ਤਾਂ ਮਤਲਬ ਬੰਬੇ ਤੋਂ ਬਾਹਰ, ਮਤਲਬ ਇਹ ਹੈਦਰਾਬਾਦ ਤੋਂ ਹੈ ਨਾ, ਕਿ ਇਹ ਚੀਜ਼ਾਂ ਤਾਂ ਉੱਧਰ ਵੀ ਹੁੰਦੀਆਂ। ਤਾਂ ਫਿਰ ਸਾਨੂੰ ਲੱਗਿਆ ਕਿ ਯਾਰ ਇਹ ਤਾਂ ਮਤਲਬ ਹਰ ਤੀਜੇ ਘਰ ਦੀ ਕਹਾਣੀ ਹੈ ਜਾਂ ਕੁਛ ਕਹਿ ਲਓ, ਚਾਹੇ ਉਹ ਪੰਜਾਬੀ ਹੋਵੇ, ਚਾਹੇ ਹਿੰਦੀ ਬੋਲਦਾ ਹੋਵੇ, ਚਾਹੇ ਮਰਾਠੀ, ਕੋਈ ਵੀ ਹੈ ਨਾ। ਤਾਂ ਫਿਰ ਸਾਨੂੰ ਲੱਗਿਆ ਕਿਤੇ ਨਾ ਕਿਤੇ ਕਨੈਕਟ ਹੋਏਗੀ ਆਡੀਅੰਸ ਉਹ ਚੀਜ਼ ਨਾਲ, ਜਿਹਨੂੰ ਜਦੋਂ ਅਸੀਂ ਨਾ ਉਦੋਂ ਹੀ ਪਸੰਦ ਕਰਦੇ ਹੁੰਦੇ, ਸਾਨੂੰ ਲੱਗਦਾ ਜੀ ਜਦੋਂ ਸਾਨੂੰ ਲੱਗਦਾ ਇਹ ਤਾਂ ਸਾਡੀ ਆਪਣੀ ਕਹਾਣੀ ਹੈ, ਜੇ ਤਾਂ ਇਹ ਸਾਡੇ ਨਾਲ ਦੇ ਪਿੰਡ ਹੋਇਆ ਜੀ, ਜੇ ਤਾਂ ਸਾਡੇ ਪਿੰਡ ਵੀ ਹੋਇਆ ਸੀ, ਤਾਂ ਕਰਕੇ ਸਾਨੂੰ ਲੱਗਿਆ ਕਿ ਨਹੀਂ, ਆਪਾਂ ਇਸੀ 'ਤੇ ਕੰਮ ਕਰਦੇ ਹਾਂ ਸਾਰਾ।
ਮੈਂ ਤੁਹਾਡੇ ਕਰੈਕਟਰ ਬਾਰੇ ਵੀ ਜ਼ਰੂਰ ਜਾਣਨਾ ਚਾਹਾਂਗੀ। ਫੌਜੀ ਦਾ ਕਰੈਕਟਰ ਹੈ ਨਾ ਤੁਸੀਂ ਪਲੇ ਕਰ ਰਹੇ ਹੋ, ਤੇ ਉਹਦੇ ਬਾਰੇ ਮੈਂ ਥੋੜ੍ਹਾ ਹੋਰ ਜਾਣਨਾ ਚਾਹਾਂਗੀ।
ਹੋਰ ਤਾਂ ਮੈਂ ਖੈਰ ਤੁਸੀਂ ਫਸਲ ਤੋਂ ਬਾਅਦ ਹੀ ਜਾਣ ਪਾਓਗੇ, ਮੈਂ ਦੱਸਦਾ ਨਾ, ਇੱਕ ਫੌਜੀ ਦਾ ਕੈਰੈਕਟਰ ਹੈਗਾ ਅਤੇ ਮਤਲਬ ਜਿਹੜਾ ਜ਼ਿਮੀਂਦਾਰ ਪਰਿਵਾਰ ਤੋਂ ਹੈ ਨਾ, ਅਤੇ ਕਿੱਦਾਂ ਦਾ ਉਹਦਾ ਇੱਕ ਫੈਮਿਲੀ ਹੈ, ਫੈਮਿਲੀ ਨਾਲ ਮੰਨ ਲਓ ਬਣਦੀ ਨਹੀਂ ਬਣਦੀ, ਉਹਦਾ ਵਿਆਹ ਹੁੰਦਾ ਅਤੇ ਉਸ ਤੋਂ ਬਾਅਦ ਸ਼ਹੀਦ ਹੁੰਦਾ ਅਤੇ ਉਹਦੀ ਵਾਈਫ ਨੂੰ ਕਿੱਦਾਂ ਸਰਵਾਈਵ ਕਰਨਾ ਪੈਂਦਾ, ਮਤਲਬ ਆਲਮੋਸਟ ਤੁਹਾਨੂੰ ਕਾਫੀ ਕੁਛ ਇਹਦੇ 'ਚ ਦੇਖਣ ਨੂੰ ਮਿਲੂਗਾ।
ਜਦੋਂ ਤੁਹਾਨੂੰ ਕਰੈਕਟਰ ਦਾ ਪਤਾ ਲੱਗ ਗਿਆ ਤੁਸੀਂ ਫੌਜੀ ਦਾ ਕਰੈਕਟਰ ਪਲੇ ਕਰ ਰਹੇ ਹੋ, ਫਿਰ ਤੁਸੀਂ ਉਸ ਚੀਜ਼ ਨੂੰ ਕਿੰਨਾ ਕੁ ਜ਼ਿਆਦਾ ਅਬਜ਼ਰਵ ਕਰਨਾ ਸ਼ੁਰੂ ਕਰ ਦਿੱਤਾ, ਜਾਂ ਆਪਾਂ ਮੂਵੀਜ਼ ਦੇਖ ਕੇ ਜਿਹੜੇ ਫੌਜੀ ਦਾ ਕਰੈਕਟਰ ਪਲੇ ਕਰਦੇ ਉਹਨਾਂ ਨੂੰ ਦੇਖਣਾ ਸ਼ੁਰੂ ਕੀਤਾ, ਜਾਂ ਰੀਅਲ ਲਾਈਫ ਦੇ ਵਿੱਚ ਉਹੋ ਜਿਹੇ ਲੋਕਾਂ ਨੂੰ ਮਿਲਣਾ ਜੁਲਣਾ ਸ਼ੁਰੂ ਕਰ ਦਿੱਤਾ ਕਿ ਹਾਂ ਮੈਂ ਉਹ ਕਰੈਕਟਰ ਦੇ ਵਿੱਚ ਬਿਲਕੁਲ ਚੰਗੀ ਤਰ੍ਹਾਂ ਖੁੱਭ ਜਾ ਕਿ ਹਾਂ ਜੇ ਮੈਨੂੰ ਲੋਕੀ ਸਕਰੀਨ 'ਤੇ ਦੇਖਣ ਤਾਂ ਕਹਿਣ ਕਿ ਹਾਂ ਇਹ ਰੀਅਲ 'ਚ ਵੀ ਫੌਜੀ ਹੈ?
ਜੀ, ਇਹ ਨਾ ਆਪਣਾ ਪਹਿਲਾਂ ਮੈਂ ਸੋਚਿਆ ਨਹੀਂ ਸੀ ਕਿ ਮੈਂ ਫੌਜੀ ਦਾ ਕੈਰੈਕਟਰ ਕਰਨਾ, ਬਟ ਚਲੋ ਅਸੀਂ ਕੁਛ ਹੋਰ ਸੋਚਿਆ ਹੋਇਆ ਸੀ। ਹੌਲੀ ਹੌਲੀ ਮਤਲਬ ਬਣਿਆ ਕਿ ਚਲੋ ਜਿੱਦਾਂ ਮੈਂ ਸਕ੍ਰਿਪਟ ਵੀ ਪੜ੍ਹਦਾ ਸੀ, ਅਸੀਂ ਰਿਹਰਸਲ ਵਗੈਰਾ ਕਰਦੇ ਸੀ ਸਾਰੇ, ਤਾਂ ਉਹ ਮਤਲਬ ਕਹਿੰਦੇ ਨਹੀਂ ਹੁੰਦੇ ਇੱਕ ਮਹੀਨਾ ਪਹਿਲਾਂ ਹੀ ਫਿਰ ਉਹ ਫਾਈਨਲ ਹੋਇਆ। ਅਤੇ ਉਹਦੇ 'ਚ ਮੋਸਟਲੀ ਸਾਡੇ ਜਿਹੜੇ ਫਰੈਂਡ ਸਰਕਲ 'ਚ ਹੈ ਪਿੰਡਾਂ ਦੇ ਨਾ ਫੌਜੀ ਹੈ ਮੁੰਡੇ, ਅਤੇ ਅਸੀਂ ਉਹਨਾਂ ਨਾਲ ਗੱਲ ਕੀਤੀ, ਜਿੱਦਾਂ ਮੈਂ ਵੀ ਐਜ਼ ਏ ਡਾਇਰੈਕਟਰ ਕਹਿ ਲਓ ਜਾਂ ਆਰਟਿਸਟ ਗੱਲ ਕੀਤੀ ਹੈ। ਹੁਣ ਜਦੋਂ ਇੱਕ ਫੌਜੀ ਛੁੱਟੀ ਆਉਂਦਾ ਪਹਿਲੀ ਵਾਰ ਕੀ ਐਕਸਾਈਟਮੈਂਟ ਹੁੰਦੀ ਹੈ ਉਹਨੂੰ, ਹੈ ਨਾ, ਘਰ ਜਾਣ ਦੀ, ਘਰ ਕੀ ਸਮਾਨ ਲੈ ਕੇ ਜਾਊਗੀ, ਮੈਂ ਆਹ ਵੀ ਲੈ ਜਾ, ਮੈਂ ਉਹ ਵੀ ਲੈ ਜਾਵਾਂ। ਜਿਹੜਾ ਵਿਆਹ ਤੋਂ ਬਾਅਦ ਜਿਹਨੇ ਪਹਿਲੀ ਵਾਰ ਘਰ ਆਉਣਾ, ਆਪਣੀ ਘਰ ਵਾਲੀ ਨੂੰ ਮਿਲਣਾ, ਉਹਦੀ ਕੀ ਐਕਸਾਈਟਮੈਂਟ ਹੋਊਗੀ ਕਿ ਮੈਂ ਕੀ ਗੱਲ ਕਰੂੰਗਾ। ਤਾਂ ਇਹ ਸਾਰੀਆਂ ਚੀਜ਼ਾਂ ਮੈਂ ਉਹਨਾਂ ਨਾਲ ਕੀਤੀਆਂ। ਅਗਰ ਮੈਂ ਫੌਜੀ ਪਲੇ ਕਰ ਰਿਹਾ ਤਾਂ ਹੁਣ ਮੈਨੂੰ ਨਹੀਂ ਪਤਾ ਕਿ ਜਦੋਂ ਮੈਂ ਆਪਣੀ ਘਰ ਵਾਲੀ ਨੂੰ ਮਿਲਣ ਜਾਊਂਗਾ ਤਾਂ ਕੀ ਐਕਸਾਈਟਮੈਂਟ ਹੋਊਗੀ। ਸ਼ਾਇਦ ਇੱਕ ਮਤਲਬ ਰੀਅਲ ਫੌਜੀ ਹੀ ਦੱਸ ਸਕਦਾ ਕਿ ਯਾਰ ਅਸੀਂ ਜਦੋਂ ਬਾਰਡਰ ਤੋਂ ਇੱਥੇ ਆਉਂਦੇ ਹਾਂ, ਸਾਡੀ ਕੀ ਐਕਸਾਈਟਮੈਂਟ ਹੁੰਦੀ ਹੈ। ਮੋਸਟਲੀ ਸਾਰਿਆਂ ਨਾਲ ਮੇਰੀ ਪੰਜ ਛੇ ਜਿਹੜੇ ਮੇਰੇ ਸਰਕਲ 'ਚ ਸੀ, ਮੈਂ ਸਾਰਿਆਂ ਨਾਲ ਗੱਲ ਕੀਤੀ, ਸਾਰਿਆਂ ਨੇ ਡਿਫਰੈਂਟ ਡਿਫਰੈਂਟ ਵੇ ਨਾਲ ਉਹ ਚੀਜ਼ ਦੱਸੀ ਹੈ ਨਾ, ਤਾਂ ਮੈਨੂੰ ਉਸ ਤੋਂ ਕਾਫੀ ਕੁਛ ਮਤਲਬ ਓਬਜ਼ਰਵ ਹੋਇਆ ਜਾਂ ਮੈਨੂੰ ਮਿਲਿਆ ਕਿ ਆਪਾਂ ਇੱਦਾਂ ਵੀ ਕਰ ਸਕਦੇ ਜਾਂ ਮੈਂ ਇੱਦਾਂ ਵੀ ਕਰ ਸਕਦਾ।
ਜੀ ਬਿਲਕੁਲ। ਆਪਣੇ ਕਰੈਕਟਰ ਨੂੰ ਪੋਲਿਸ਼ ਕਰਨ ਦੇ ਲਈ ਹੋਮਵਰਕ ਹੋਣਾ ਕਿੰਨਾ ਕੁ ਜ਼ਿਆਦਾ ਤੁਸੀਂ ਇਸ ਚੀਜ਼ ਨੂੰ ਜ਼ਰੂਰੀ ਸਮਝਦੇ ਹੋ? ਕਿਉਂਕਿ ਪ੍ਰੈਕਟਿਸ ਤੋਂ ਬਿਨਾਂ ਤਾਂ ਕੋਈ ਵੀ ਚੀਜ਼ ਪਰਫੈਕਟ ਨਹੀਂ ਹੁੰਦੀ, ਹੈ ਨਾ? ਤੇ ਤੁਸੀਂ ਇਸ ਚੀਜ਼ 'ਚ ਕਿੰਨਾ ਕੁ ਬਿਲੀਵ ਕਰਦੇ ਹੋ?
ਨਹੀਂ, ਮੈਂ ਇਸ ਚੀਜ਼ 'ਚ 100% ਬਲੀਵ ਕਰਦਾ, ਕਿਉਂਕਿ ਜਦੋਂ ਤੁਸੀਂ ਕੋਈ ਕਰੈਕਟਰ ਪਲੇ ਕਰਦੇ ਹੋ, ਹੁਣ ਮੈਂ ਰੀਅਲ ਲਾਈਫ 'ਚ ਫੌਜੀ ਨਹੀਂ ਹੈ, ਅਗਰ ਮੈਂ ਸਕਰੀਨ 'ਤੇ ਫੌਜੀ ਦਿਖੂੰਗਾ ਵੀ ਨਹੀਂ ਤਾਂ ਸ਼ਾਇਦ ਮਤਲਬ ਉਹਨਾਂ ਨਾਲ ਵੀ ਉਹ ਮਤਲਬ ਜਸਟੀਫਾਈ ਨਹੀਂ ਹੋਊਗਾ ਇੱਕ ਫੌਜੀ ਲਈ ਵੀ, ਹੈ ਨਾ, ਕਿ ਅਗਰ ਉਹ ਦੇਖੇਗਾ ਕੱਲ੍ਹ ਨੂੰ, ਅਗਰ ਉਹਨਾਂ ਨੂੰ ਲੱਗਿਆ ਕਿ ਇੱਦਾਂ ਦੇ ਤਾਂ ਫੌਜੀ ਹੁੰਦੇ ਹੀ ਨਹੀਂ ਹੈ ਜਾਂ ਆਹ ਚੀਜ਼ ਤਾਂ ਹੁੰਦੀ ਓ ਨਹੀਂ ਹੈ, ਤਾਂ ਉਹ ਚੀਜ਼ ਦਾ ਮੈਨੂੰ ਲੱਗਦਾ ਕਰੈਕਟਰ ਕਰਨ ਦਾ ਕੋਈ ਫਾਇਦਾ ਵੀ ਨਹੀਂ ਹੈ। ਤੁਸੀਂ ਆਪਣੇ ਵੱਲੋਂ ਠੀਕ ਹੈ, ਮਤਲਬ ਮਿਹਨਤ ਕਰੋ, 100%, 200% ਦਿਓ, ਹੈ ਨਾ, ਮਤਲਬ ਜਿੰਨਾ ਤੁਸੀਂ ਉਹ ਕਰੈਕਟਰ ਨੂੰ ਜੀ ਸਕਦੇ ਆ ਜਾਂ ਨੇੜੇ ਆ ਸਕਦੇ ਆ, ਮੈਨੂੰ ਲੱਗਦਾ ਉਹ ਜ਼ਰੂਰੀ ਹੈ ਜ਼ਿਆਦਾ।
ਤੇ ਮੈਂ ਇਸ ਵੈਬ ਸੀਰੀਜ਼ ਤੋਂ ਹਟ ਕੇ ਇੱਕ ਸਵਾਲ ਪੁੱਛਣਾ ਚਾਹੁੰਦੀ ਕਿ ਆਪਣੀ ਇੰਡਸਟਰੀ ਦੇ ਵਿੱਚ ਕੈਸੀ ਉਹ ਚੀਜ਼ ਹੈ, ਕਿਹੜੀ ਚੀਜ਼ ਹੈ ਜਿਹਨੂੰ ਤੁਸੀਂ ਚਾਹੁੰਦੇ ਕਿ ਹੁਣ ਬਦਲ ਜਾਣੀ ਚਾਹੀਦੀ ਹੈ? ਕਿ ਹਾਂ, ਅਗਰ ਇੱਕ ਜ਼ੋਨਰ ਆਉਂਦਾ, ਸਾਰੇ ਉਹਦੇ ਪਿੱਛੇ ਭੱਜਦੇ ਆ, ਹੈ ਨਾ? ਤੁਹਾਡਾ ਵੱਖਰਾ ਜ਼ੋਨਰ ਆਇਆ ਪੇਂਟਰ, ਜਿਨ੍ਹਾਂ ਨੇ ਦੇਖੀ ਉਹਨਾਂ ਨੇ ਬਹੁਤ ਜ਼ਿਆਦਾ ਪਸੰਦ ਕੀਤੀ, ਹੈ ਨਾ? ਤੇ ਮਤਲਬ ਇੰਨਾ ਕਮਾਲ ਨਹੀਂ ਕਰ ਪਾਈ ਜਿੰਨੀ ਸੋਹਣੀ ਉਹ ਫਿਲਮ ਸੀ। ਤੁਸੀਂ ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅਸੀਂ ਪਹਿਲਾਂ ਨਾ ਉਹ ਪੇਂਟਰ ਥੀਏਟਰ ਲਈ ਨਹੀਂ ਬਣਾਈ ਸੀ। ਸਾਨੂੰ ਸੀ ਕਿ ਅਸੀਂ OTT platform 'ਤੇ, ਕਿਉਂਕਿ ਉਹ ਇੱਕ ਯੂਨੀਵਰਸਲ ਕਨਸੈਪਟ ਸੀ, ਸ਼ਾਇਦ ਪੰਜਾਬ 'ਚ ਘੱਟ ਸਮਝ ਆਉਂਦਾ ਉਹ, ਹੈ ਨਾ। ਅਤੇ ਪਰ ਚਲੋ ਕਹਿ ਲਓ ਲੱਕੀਲੀ ਉਹ ਥੀਏਟਰ 'ਚ ਰਿਲੀਜ਼ ਹੋਈ, ਵਾਈਟ ਹਿੱਲ ਨੇ ਮਤਲਬ ਕਾਫੀ ਸਪੋਰਟ ਕੀਤਾ ਉਸ ਚੀਜ਼ ਲਈ। ਅਤੇ ਜਿੱਦਾਂ ਤੁਸੀਂ ਕਿਹਾ ਨਾ ਕਿ ਹਰ ਬੰਦਾ ਉਸੇ ਚੀਜ਼ ਪਿੱਛੇ ਪੈ ਜਾਂਦਾ, ਅਗਰ ਐਕਸ਼ਨ ਆ ਤਾਂ ਐਕਸ਼ਨ, ਕਾਮੇਡੀ ਆ ਤਾਂ ਕਾਮੇਡੀ, ਮਤਲਬ ਪੁਰਾਣਾ ਪੰਜਾਬ ਦਿਖਾਉਣਾ ਤਾਂ ਉੱਧਰ ਨੂੰ ਹੋ ਲਏ। ਐਂਡ ਆਫ the ਡੇ ਜਿੱਦਾਂ ਮੈਂ ਕਿਹਾ ਸੀ ਨਾ, ਪ੍ਰੋਡਿਊਸਰ ਵੀ ਚਲੋ ਉਸ ਲਈ ਸਹਿਮਤ ਹੈ ਕਿ ਐਂਡ ਆਫ the ਡੇ ਮਤਲਬ ਪੈਸਾ ਤਾਂ ਕਮਾਉਣਾ ਹੀ ਹੈ ਨਾ, ਜਿਹੜੇ ਇਨਵੈਸਟ ਕਰਨਾ ਤਾਂ ਉਹ ਰਿਕਵਰੀ ਮਤਲਬ ਹੁੰਦਾ ਕਿ ਸਾਡਾ ਪੈਸਾ ਵੀ ਪੂਰਾ ਹੋਵੇ, ਤਾਂ ਉਹ ਚੀਜ਼ ਗਲਤ ਵੀ ਨਹੀਂ ਹੈ। ਪਰ ਮੈਨੂੰ ਲੱਗਦਾ ਕਿ ਇੱਦਾਂ ਦੀਆਂ ਫਿਲਮਾਂ ਵੀਮਨ ਓਰੀਐਂਟਡ ਵੀ ਬਣਨੀਆਂ ਚਾਹੀਦੀਆਂ, ਚਾਹੇ ਉਹ 5-6 ਫਿਲਮਾਂ ਤੋਂ ਬਾਅਦ ਇੱਕ ਫਿਲਮ ਹੀ ਕਿਉਂ ਨਾ ਹੋਵੇ, ਕਿਉਂਕਿ ਜਦੋਂ ਤੁਸੀਂ ਇੱਕ ਚੀਜ਼ ਲੋਕਾਂ ਨੂੰ ਦਿਖਾਈ ਜਾਓਗੇ ਨਾ, ਦਿਖਾਈ, ਕਿਤੇ ਨਾ ਕਿਤੇ ਲੋਕਾਂ ਦੇ ਦਿਮਾਗ 'ਚ, ਜ਼ਿਹਨ 'ਚ ਬਹਿ ਵੀ ਜਾਂਦੀ ਹੈ, ਪੋਜ਼ੀਟਿਵ ਵੀ ਹੋ ਸਕਦੀ ਹੈ, ਨੈਗੇਟਿਵ ਵੀ ਹੋ ਸਕਦੀ ਹੈ। ਅਤੇ ਪੁਰਾਣਾ ਪੰਜਾਬ ਬਣਾਇਆ ਸੀ, ਮੰਨ ਲਓ ਅੰਗਰੇਜ਼ ਬਣਾਈ ਸੀ, ਇੱਕ ਹਿੱਟ ਹੋਈ, ਉਸ ਤੋਂ ਬਾਅਦ ਕਿੰਨੀਆਂ ਆਈਆਂ, ਨਹੀਂ ਚੱਲੀਆਂ। ਇੱਕ ਅੱਧੀ ਵਿੱਚ ਜਿਹੜੀ ਵਧੀਆ ਸੀ, ਵਧੀਆ ਕੰਸੈਪਟ ਸੀ, ਕੰਟੈਂਟ ਸੀ, ਉਹ ਚੱਲ ਪਈ ਹੈ। ਸੇਮ ਇੱਦਾਂ ਹੀ ਐਕਸ਼ਨ 'ਚ ਹੈ, ਸੇਮ ਇੱਦਾਂ ਹੀ ਕਾਮੇਡੀ 'ਚ ਹੈ। ਮੈਨੂੰ ਲੱਗਦਾ ਕਿ ਇੱਦਾਂ ਦੇ ਵੀਮਨ ਓਰੀਐਂਟਡ ਵੀ, ਮੈਂ ਨਹੀਂ ਕਹਿੰਦਾ ਮੇਰੀ ਚੱਲੂਗੀ ਜਾਂ ਮੈਂ ਬਹੁਤ ਵਧੀਆ ਬਣਾ ਦੂੰਗਾ, ਸ਼ਾਇਦ ਕਿਸੇ ਹੋਰ ਦੀ ਚੱਲ ਪਏਗੀ।
ਹੈ ਨਾ, ਤਾਂ ਲੋਕ ਘੱਟੋ ਘੱਟ ਉੱਦਾਂ ਦੀਆਂ ਬਣਾਉਣੀਆਂ ਤਾਂ ਸ਼ੁਰੂ ਕਰ ਦੇਣਗੇ ਨਾ, ਤਾਂ ਉਹ ਮਤਲਬ ਸਿਨੇਮਾ ਲੋਕਾਂ ਨੂੰ ਦੇਖਣ ਨੂੰ ਮਿਲੂਗਾ।
ਕਿਉਂਕਿ ਇਸ ਵੈਬ ਸੀਰੀਜ਼ ਦਾ ਕਨਸੈਪਟ ਬਿਲਕੁਲ ਡਿਫਰੈਂਟ ਹੈ, ਮੇਰੇ ਖਿਆਲ ਨਾਲ ਅੱਜ ਤੱਕ ਹੈ ਨਾ ਨਹੀਂ ਬਣਿਆ, ਕਿਉਂਕਿ ਇੱਕ ਔਰਤ ਦੀ ਕਹਾਣੀ ਹੈ, ਉਹ ਜ਼ੁਲਮ ਹੁੰਦਾ ਉਹਨੂੰ ਸਹਿੰਦੀ ਨਹੀਂ, ਉਹਦਾ ਜਵਾਬ ਵੀ ਦਿੰਦੀ ਹੈ। ਤੇ ਬਹੁਤ ਰੇਅਰ, ਬਾਲੀਵੁੱਡ 'ਚ ਤਾਂ ਬਹੁਤ ਬਣਦੇ ਆ, ਆਪਣੀ ਪੰਜਾਬੀ ਇੰਡਸਟਰੀ 'ਚ ਘੱਟ ਬਣਿਆ। ਤੇ ਜਦੋਂ ਇਹ ਰਿਲੀਜ਼ ਹੋਣਗੇ, ਆਮ ਸ਼ੋਰ ਆਡੀਅੰਸ ਇਹਨੂੰ ਓਨੀ ਐਕਸੈਪਟੈਂਸ ਦੇਗੀ, ਓਨਾ ਹੀ ਪਿਆਰ ਵੀ ਕਰੇਗੀ। ਇਹਦੇ 5 ਐਪੀਸੋਡ ਹੋਣ ਵਾਲੇ ਆ?
ਹਾਂਜੀ, ਇਹਦੇ 5 ਐਪੀਸੋਡ ਹੈ ਇਹਦੇ।
ਜੀ, ਤੇ ਇਸ ਵੈਬ ਸੀਰੀਜ਼ ਤੋਂ ਹੋਰ ਆਪਾਂ ਕੀ ਐਕਸਪੈਕਟ ਕਰ ਸਕਦੇ ਹਾਂ ਕਿ ਹਾਂ ਆਡੀਅੰਸ ਇਹਦੇ ਨਾਲ ਜ਼ਿਆਦਾ ਕਨੈਕਟਡ ਰਹੇ?
ਦੇਖੋ, ਮੈਂ ਜਿੱਦਾਂ ਪਹਿਲਾਂ ਵੀ ਤੁਹਾਨੂੰ ਕਿਹਾ ਹੈ ਕਿ ਇਹ ਉੱਦਾਂ ਦੀ ਵੈਬ ਸੀਰੀਜ਼ ਹੈ ਜਿਹੜੀ ਕਿ ਜਦੋਂ ਤੁਸੀਂ ਦੇਖੋਗੇ ਤੁਹਾਨੂੰ ਲੱਗੇਗਾ ਕਿ ਇਹ ਸਾਡੇ ਆਸ-ਪਾਸ ਦੀ ਹੀ ਕਹਾਣੀ ਹੈ। ਤਾਂ ਲੋਕ ਸ਼ਾਇਦ ਉਸੀ ਚੀਜ਼, ਜਿਹੜਾ ਸਾਡਾ ਪਲੱਸ ਪੁਆਇੰਟ ਹੈ ਕਿ ਉਹ ਚੀਜ਼ ਹੈ ਕਿ ਲੋਕ ਉਹਨੂੰ ਐਂਡ ਤੱਕ ਦੇਖਣ ਦੀ ਕੋਸ਼ਿਸ਼ ਕਰਨਗੇ ਕਿ ਅੱਗੇ ਕੀ ਕੀ ਹੋਏਗਾ, ਕਿ ਕਿੱਦਾਂ ਕਿੱਦਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਇਹਨਾਂ ਨੇ ਪਾਈਆਂ ਹੋਈਆਂ ਜਿਹੜੀਆਂ ਸਾਡੇ ਮਤਲਬ ਆਸ-ਪਾਸ ਹੁੰਦੀਆਂ ਜਾਂ ਕੁਛ ਹੈ।
ਤੇ ਜਾਂਦੇ ਜਾਂਦੇ ਆਡੀਅੰਸ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ?
ਮੈਂ ਬਸ ਮੈਸੇਜ ਇਹੀ ਦੇਣਾ ਚਾਹੂੰਗਾ ਕਿ ਜਿੱਦਾਂ ਤੁਸੀਂ ਮੇਰੇ ਪੇਂਟਰ ਦੇ ਕੈਰੈਕਟਰ ਨੂੰ ਬਹੁਤ ਪਿਆਰ ਦਿੱਤਾ ਹੈ ਨਾ, ਅਤੇ ਫਸਲ 'ਚ ਮੈਂ ਐਜ਼ ਏ ਡਾਇਰੈਕਟਰ we debut ਕਰ ਰਿਹਾ ਅਤੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਿਹਾ ਕਿ ਤੁਹਾਨੂੰ ਮਤਲਬ ਬਣਾਈ ਹੋਈ ਸਾਡੀ ਫਸਲ ਪਸੰਦ ਆਊਗੀ, ਅਤੇ ਫਸਲ ਨੂੰ ਵੀ ਇੰਨਾ ਹੀ ਪਿਆਰ ਦਿਓ।
Thank you so much.
Thank you ma'am.